ਆਹ ਦੇਖੋ ਕਿ ਇਹ ਲੰਗਰ ਲੈਣ ਦੇ ਲਈ ਇਸ ਤਰੀਕੇ ਘਰਾਂ ਦੇ ਵਿੱਚੋਂ ਨਿਕਲ ਕੇ ਪਾਣੀ ਦੇ ਵਿੱਚ ਦੀ ਇਹ ਲੋਕ ਆਉਂਦੇ ਆ। ਤੁਸੀਂ ਡੰਗਰਾਂ ਵੱਲ ਦੇਖੋ ਯਾਰ, ਕਿੰਨਾ ਇਹਨਾਂ ਨੂੰ ਦੇਖ ਕੇ ਤਰਸ ਕਿੰਨਾ ਆਉਂਦਾ ਬੇਜ਼ੁਬਾਨਾਂ ਨੂੰ ਕਿ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਏ ਉਹ ਬੈਠਣਾ ਪੈ ਰਿਹਾ। ਜੇ ਉਹਨਾਂ ਨੇ ਆਰਾਮ ਵੀ ਕਰਨਾ ਤਾਂ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਬੈਠਣਾ ਪੈਣਾ। ਘਰਾਂ ਦੇ ਅੰਦਰ ਪਾਣੀ ਖੜਾ ਹੀ ਹੋਇਆ। ਇਹ ਖੜੇ ਦਾ ਮਤਲਬ ਇਹ ਹੈ ਕਿ ਇਹਨੇ ਨੀਹਾਂ ਖਾਈ ਜਾਣੀਆਂ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਨੀਹਾਂ ਖਾਊਗਾ ਔਰ ਇਹਨੇ ਬਹੁਤ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ। ਘਰ ਦੇ ਵਿੱਚ ਛੱਪੜ ਲੱਗ ਗਏ, ਛੱਪੜਾਂ ਵਾਲਾ ਮਾਹੌਲ ਘਰਾਂ ਦੇ ਅੰਦਰ ਹੋ ਗਿਆ। ਇਹ ਘਰ ਜਿਹੜੇ ਨੇ ਬੁਰੇ ਤਰੀਕੇ ਦੇ ਨਾਲ ਡੁੱਬੇ ਹੋਏ ਆ। ਇੱਥੇ ਬੰਨ ਮਾਰ ਕੇ ਥੋੜਾ ਬਹੁਤਾ ਘਰ ਜ਼ਰੂਰ ਬਚਾਇਆ ਹੋਇਆ। ਲੋਕ ਛੱਤਾਂ ਤੇ ਚੜ੍ਹ ਕੇ ਆਪਣਾ ਗੁਜ਼ਾਰਾ ਕਰਦੇ ਆ ਰਾਤ ਨੂੰ ਕਿ ਉਹਨਾਂ ਨੂੰ ਥੋੜਾ ਬਹੁਤਾ ਜਿਹੜਾ ਏ ਉਹਨਾਂ ਦਾ ਬਚਾਅ ਹੋ ਸਕੇ।
23 ਵਿੱਚ ਵੀ ਕੁਛ ਨਹੀਂ ਬਚਾ, ਉਦੋਂ ਵੀ ਇਹ ਹਾਲ। ਤੇ ਹੁਣ ਕੀ ਇੱਕ ਸਾਲ ਹੀ ਗਾਇਬ ਹੋਇਆ ਹੈ, ਫਿਰ ਆ ਗਿਆ ਪਾਣੀ। ਘਰ ਬਾਰ ਛੱਡ ਤੇ ਪੈਲੀ ਡੱਠਾ, ਦਰਿਆਵਾਂ ਵਿੱਚ ਬੈਠੇ ਆਂ।
ਤਾਂ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਆ ਅਸੀਂ ਔਰ ਇਹ ਰੇਤਾ ਭੈਣੀ ਇੱਕ ਪਿੰਡ ਆ, ਉਹਦੀ ਢਾਣੀ ਹੈ। ਔਰ ਇਹ ਵੇਖੋ ਅਸੀਂ ਘਰ ਦੇ ਵਿੱਚ ਆ ਇੱਕ 'ਚ, ਆਲੇ ਦੁਆਲੇ ਕਰੀਬ ਕਰੀਬ 8 ਫੁੱਟ ਤੋਂ ਲੈ ਕੇ 10 ਤੋਂ 12 ਫੁੱਟ ਤੱਕ ਪਾਣੀ ਹੈ ਉਧਰਲੇ ਪਾਸੇ। ਇਹ ਬੋਟ ਆਈ ਹੈ ਬੜੂ ਸਾਹਿਬ ਸੇਵਾ ਦਲ ਵਾਲਿਆਂ ਦੀ ਔਰ ਉਹਨਾਂ ਦੇ ਵੱਲੋਂ ਇੱਥੇ ਲੰਗਰ ਪਹੁੰਚਾਇਆ ਗਿਆ, ਲੰਗਰ ਲਿਆਂਦਾ। ਇਹ ਬਜ਼ੁਰਗ ਨੇ ਸਾਡੇ ਨਾਲ, ਪਹਿਲਾਂ ਘਰ ਦਿਖਾ ਦਈਏ ਫਿਰ ਗੱਲਬਾਤ ਵੀ ਕਰਾਂਗੇ ਅਸੀਂ ਉਹਨਾਂ ਦੇ ਨਾਲ ਕਿ ਆਹ ਦੇਖੋ ਘਰਾਂ ਦੇ ਅੰਦਰ ਪਾਣੀ ਖੜਾ ਹੀ ਹੋਇਆ। ਇਹ ਖੜੇ ਦਾ ਮਤਲਬ ਇਹ ਹੈ ਕਿ ਇਹਨੇ ਨੀਹਾਂ ਖਾਈ ਜਾਣੀਆਂ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਨੀਹਾਂ ਖਾਊਗਾ ਔਰ ਇਹਨੇ ਬਹੁਤ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਘਰ ਦਾ ਕਰਨਾ ਹੈ। ਤਾਂ ਇਹ ਦੇਖੋ ਕਿ ਘਰ ਦੇ ਵਿੱਚ ਛੱਪੜ ਲੱਗ ਗਏ, ਛੱਪੜਾਂ ਵਾਲਾ ਮਾਹੌਲ ਘਰਾਂ ਦੇ ਅੰਦਰ ਹੋ ਗਿਆ। ਮਾਤਾ ਜੀ, ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ?
ਇਹ ਤੇ ਹੋ ਗਏ 10-15 ਦਿਨ ਹੋ ਗਏ ਨੇ, ਵਾਹਵਾ ਦਿਨ ਦਾ ਆ ਗਏ।
ਤੇ ਫਿਰ ਤੁਸੀਂ ਘਰ ਛੱਡ ਕੇ ਨਹੀਂ ਗਏ?
ਉਹ ਘਰ ਮੜਾ ਕੇ ਨਾਲ ਡੰਗਰ ਹੈਗੇ ਨੇ, ਵੇਖ ਵਗ ਮਾਲ ਤੇ ਕਰ ਕਿੱਥੇ ਲੈ ਜਾਈਏ, ਵੀ ਕਿੱਥੇ ਜਾਈਏ?
ਪਾਣੀ 'ਚ ਤਾਂ ਮਾਤਾ ਬਿਮਾਰੀਆਂ ਬਹੁਤ ਲੱਗ ਜਾਂਦੀਆਂ ਫਿਰ। ਕੀ ਕਰੋਗੇ?
ਫੇਰ ਕੀ ਹੋ ਜਾਣੇ, ਜਦ ਮਾਲ ਦੇ ਨਾਲ ਹੀ ਹੈ, ਆਪਦੇ ਪਸ਼ੂਆਂ ਦੇ ਨਾਲ ਹੀ ਰਵਾਂਦੇ।
ਬੱਚੇ ਵਗੈਰਾ ਭੇਜੇ ਆ ਕੁਝ ਸੁਰੱਖਿਅਤ ਥਾਵਾਂ ਤੇ?
ਵਾਹ, ਬੱਚੇ ਸਾਡੇ ਗਏ ਚਲ, ਪੋਤੇ ਪੁੱਤ ਗਏ ਚਲ।
ਪੋਤੀਆਂ ਪੋਤੇ ਚਲੇ ਗਏ।
ਹਾਂ, ਸਾਡੇ ਨਵਾਂ ਵੀ ਗਈਆਂ ਚਲੀਆਂ, ਅਸੀਂ ਵੀ ਡੇਰੇ ਰਹਿ ਗਏ ਤੇ ਤਿੰਨ ਪੁੱਤ ਰਹਿ ਗਏ ਇੱਥੇ, ਤੇ ਸਾਡੇ ਦੋ ਅਸੀਂ ਦਰਾਣੀ ਜਠਾਣੀ ਰਹਿ ਗਈਆਂ, ਸਾਡੇ ਇੱਕ ਨੂੰਹ ਰਹਿ ਗਈ।
ਹਾਂ,
ਤੇ
ਇਹ ਸੇਵਾ ਆਉਂਦੀ ਆ, ਬੜੂ ਸਾਹਿਬ ਵਾਲਿਆਂ ਦੀ ਸੇਵਾ ਆਉਂਦੀ ਆ, ਹੋਰ ਸੇਵਾ ਆਉਂਦੀ ਆ, ਪਹੁੰਚ ਰਿਹਾ ਸਾਰਾ ਕੁਝ ਟਾਈਮ ਨਾਲ ਪਹੁੰਚ ਰਿਹਾ, ਠੀਕ ਹੈ।
ਹਾਂ, ਟਾਈਮ ਨਾਲ ਪਹੁੰਚ ਰਹੀ ਹੈ।
ਤਾਂ ਇੱਧਰ ਦੇਖੋ ਕਿ ਇਹ ਘਰ ਜਿਹੜੇ ਨੇ ਬੁਰੇ ਤਰੀਕੇ ਦੇ ਨਾਲ ਡੁੱਬੇ ਹੋਏ ਆ। ਇੱਥੇ ਬੰਨ ਮਾਰ ਕੇ ਥੋੜਾ ਬਹੁਤਾ ਘਰ ਜ਼ਰੂਰ ਬਚਾਇਆ ਹੋਇਆ।
ਤਾਂ ਆਹ ਦੇਖੋ ਕਿ ਇਸ ਤਰੀਕੇ ਦੇ ਨਾਲ ਬੁਰੇ ਹਾਲ ਆ। ਉਧਰਲੇ ਪਾਸੇ ਵੀ ਜਿਹੜੇ ਘਰ ਹੈ, ਲੋਕ ਦੇਖੋ ਛੱਤਾਂ ਤੇ ਨੇ। ਇਧਰਲੇ ਪਾਸਿਓਂ ਵੀ ਦੇਖੋ ਲੋਕ ਛੱਤਾਂ ਤੇ ਨੇ। ਲੋਕ ਛੱਤਾਂ ਤੇ ਚੜ੍ਹ ਕੇ ਆਪਣਾ ਗੁਜ਼ਾਰਾ ਕਰਦੇ ਆ ਰਾਤ ਨੂੰ ਕਿ ਉਹਨਾਂ ਨੂੰ ਥੋੜਾ ਬਹੁਤਾ ਜਿਹੜਾ ਏ ਉਹਨਾਂ ਦਾ ਬਚਾਅ ਹੋ ਸਕੇ। ਵੀਰੇ, ਰਾਤਾਂ ਛੱਤਾਂ ਤੇ ਕੱਟਦੇ ਹੋ?
ਹਾਂਜੀ ਵੀਰੇ, ਛੱਤਾਂ ਤੇ।
ਪਾਣੀ ਫਿਰ ਇਹ ਤਾਂ ਨਿਕਲਣ ਦਾ ਕੋਈ ਰਾਹ ਹੀ ਹੈ ਨਹੀਂ ਇੱਧਰਲੇ ਪਾਸੋਂ ਤਾਂ।
ਹਾਲੇ ਤੱਕ ਤਾਂ ਨਹੀਂ ਵੀਰੇ, ਘਟੂਗਾ ਤਾਂ ਫੇਰ ਹੀ ਨਿਕਲੂਗਾ। ਇਹ ਤਾਂ ਹੁਣ ਘਰਾਂ 'ਚ ਵੜਿਆ ਪਿਆ, ਉੱਪਰ ਬੈਠੇ ਨੇ, ਆਪਣੇ ਆ ਬੰਨ ਮਾਰਿਆ ਹੋਇਆ, ਬੰਨੀ ਬੈਠੇ ਆ।
ਕਿੰਨਾ ਕੁ ਨੁਕਸਾਨ ਘਰਾਂ ਦਾ, ਮਤਲਬ ਹਾਲੇ ਤਾਂ ਖੈਰ ਸੁੱਕਣ ਤੋਂ ਬਾਅਦ ਪਤਾ ਲੱਗੂਗਾ, ਫਿਲਹਾਲ ਕਿੰਨਾ ਕੁ ਲੱਗ ਰਿਹਾ ਘਰਾਂ ਦਾ ਨੁਕਸਾਨ ਕਿੰਨਾ ਕੁ?
ਹਾਂਜੀ ਹਾਂਜੀ ਹਾਂਜੀ। ਨੁਕਸਾਨ ਹੋ ਗਿਆ ਜੀ, ਕਈਆਂ ਦੀ ਨੀਹਾਂ ਬੈਠ ਗਈਆਂ ਨੇ, ਕਈਆਂ ਦੇ ਹੁਣ ਉਤਰੇਗਾ ਤਾਂ ਪਤਾ ਲੱਗੇਗਾ।
ਹੂੰ
ਬਾਕੀ ਸਮਾਨ ਦਾ ਤਾਂ ਆਪਾਂ ਨੂੰ ਪਤਾ ਹੈ, ਨੁਕਸਾਨ ਹੀ ਬਹੁਤ।
ਹੂੰ ਹੂੰ ਪਹੁੰਚ ਰਹੀ ਹੈ ਕੋਈ ਸੇਵਾ ਵਗੈਰਾ ਪਹੁੰਚ ਰਹੀ ਹੈ ਬਾਈ? ਆਜੋ ਇੱਧਰ ਨੂੰ।
ਹਾਂਜੀ ਹਾਂਜੀ, ਸੇਵਾ ਤਾਂ ਬਹੁਤ ਬਾਈ ਵਾਰੀ ਪਹੁੰਚ ਰਹੇ ਨੇ, ਬੜੂ ਸਾਹਿਬ ਵਾਲੇ ਬਾਈ ਜੀ ਪਹੁੰਚ ਰਹੇ ਨੇ, ਬਾਬਾ ਦੀਪ ਸਿੰਘ ਜੀ ਟਰਸਟ ਜੋ ਹੈ ਉਹ ਪਹੁੰਚ ਰਹੇ ਨੇ, ਅਚਾਰ ਸਾਨੂੰ ਦੇ ਗਏ ਸੀ ਮੱਝਾਂ ਦਾ।
ਹਾਂ,
ਤੇ ਬਾਕੀ ਜੋ ਪ੍ਰਸ਼ਾਸਨ ਹੈ ਉਹ ਕਿਸ਼ਤੀਆਂ ਚੱਲਣ ਨਹੀਂ ਦਿੰਦਾ, ਨਹੀਂ ਤਾਂ ਸੇਵਾ ਤਾਂ ਬਹੁਤ ਆ ਰਹੀ ਹੈ।
ਕਿਸ਼ਤੀਆਂ ਚੱਲਣ ਨਹੀਂ ਦਿੰਦਾ ਪ੍ਰਸ਼ਾਸਨ?
ਉਹ ਕਹਿੰਦੇ ਨੇ ਬੰਨ ਟੁੱਟਦਾ ਪਰੋਂ।
ਅੱਛਾ, ਘੱਟ ਚੱਲਣ ਦਿੰਦਾ।
ਹਾਂ, ਘੱਟ ਚੱਲਣ ਦਿੰਦੇ ਆ। ਕੱਲ ਲੇਟ ਜੇ ਚੱਲੀਆਂ ਨੇ, ਅੱਜ ਹੁਣ ਅੱਜ ਤਾਂ ਟਾਈਮ ਨਾਲ ਆ ਗਏ ਨੇ।
ਹੂੰ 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 ਤਾਂ ਆਹ ਦੇਖੋ ਕਿ ਇਹ ਕਿੰਨੀ ਕਿੰਨੀ ਤਰਾਸਦੀ ਦੇ ਵਿੱਚ, ਤਾਂ ਕਿੰਨੀ ਤਰਾਸਦੀ ਦੇ ਵਿੱਚ ਇਹ ਲੋਕ ਰਹਿ ਰਹੇ। ਭੈਣ ਜੀ, ਸੋਚਿਆ ਸੀ ਐਂ ਰਹੋਗੇ?
ਮੱਝਾਂ ਸਾਡੇ ਖੜੀਆਂ ਪਾਣੀ ਦੇ ਵਿੱਚ।
ਮੱਝਾਂ ਖੜੀਆਂ, ਨੇੜੇ ਆ ਜਾਓ ਕੋਈ ਨਾ।
ਨਹੀਂ, ਉਹ ਵੀ ਲੈ ਗਏ ਉੱਥੇ।
ਕਿ ਇਹ ਕਿੰਨੇ ਕਿੰਨੇ ਡੰਗਰ ਨੇ ਤੁਹਾਡੇ, ਕਿੰਨਾ ਨੁਕਸਾਨ?
ਦੋ ਚਾਰ ਡੰਗਰ ਉਹ ਵਾਲੇ ਨੇ ਤੇ ਇੱਧਰ ਵੀ ਹੈਗੀਆਂ।
ਪਾਣੀ 'ਚ ਹੀ ਖੜੇ ਰਹਿੰਦੇ ਨੇ, ਫਿਰ ਇਹਨਾਂ ਨੂੰ ਤਾਂ ਬਿਮਾਰੀਆਂ ਬਹੁਤ ਲੱਗ ਸਕਦੀਆਂ।
ਹਾਂਜੀ, ਪਾਣੀ ਵਿੱਚ ਹੀ ਨੇ।
ਪਾਣੀ 'ਚ ਹੀ ਖੜੇ ਰਹਿੰਦੇ ਸਾਰਾ ਦਿਨ।
ਹਾਂਜੀ।
ਦਵਾਈਆਂ ਦਵਾਈਆਂ ਪਹੁੰਚਦੀਆਂ ਨੇ ਡੰਗਰਾਂ ਵਾਲੀਆਂ?
ਹਾਂ, ਉਸ ਦਿਨ ਆਏ ਸੀ ਡਾਕਟਰ।
ਡਾਕਟਰ ਆਏ, ਚੈੱਕ ਕਰਕੇ ਗਏ ਆ?
ਹਾਂਜੀ ਹਾਂਜੀ, ਚੈੱਕ ਕੀਤਾ ਸੀ।
ਤਾਂ ਉਹ ਦੇਖੋ, ਉਹ ਦੇਖੋ, ਮਾਤਾ ਲੰਗਰ ਲੈਣ ਆ ਰਹੀ ਹੈ। ਵੀਰੇ, ਇਧਰੋਂ ਲੰਗਰ ਲੈਣ ਆ ਰਿਹਾ ਕੋਈ? ਹੈਲੋ ਵੀਰ, ਕੋਈ ਲੰਗਰ ਲੈਣ ਆ ਰਿਹਾ? ਇੱਥੇ ਰੱਖਤਾ ਬਸ, ਠੀਕ ਹੈ, ਠੀਕ ਹੈ, ਓਕੇ। ਤਾਂ ਆਹ ਦੇਖੋ ਕਿ ਇਹ ਲੰਗਰ ਲੈਣ ਦੇ ਲਈ ਇਸ ਤਰੀਕੇ ਘਰਾਂ ਦੇ ਵਿੱਚੋਂ ਨਿਕਲ ਕੇ ਪਾਣੀ ਦੇ ਵਿੱਚ ਦੀ ਇਹ ਲੋਕ ਆਉਂਦੇ ਆ ਔਰ ਦੂਜੇ ਪਾਸੇ ਲੋਕ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਆ। ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਇਸ ਏਰੀਏ ਦੇ ਬਣੇ ਆ। ਤੁਸੀਂ ਡੰਗਰਾਂ ਵੱਲ ਦੇਖੋ ਯਾਰ, ਕਿੰਨਾ ਇਹਨਾਂ ਨੂੰ ਦੇਖ ਕੇ ਤਰਸ ਕਿੰਨਾ ਆਉਂਦਾ ਬੇਜ਼ੁਬਾਨਾਂ ਨੂੰ ਕਿ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਏ ਉਹ ਬੈਠਣਾ ਪੈ ਰਿਹਾ। ਜੇ ਉਹਨਾਂ ਨੇ ਆਰਾਮ ਵੀ ਕਰਨਾ ਤਾਂ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਬੈਠਣਾ ਪੈਣਾ। ਤਾਂ ਆਹ ਦੇਖੋ ਕਿ ਬਹੁਤ ਵੱਡਾ ਨੁਕਸਾਨ ਇਸ ਵੇਲੇ ਜਿੱਥੇ ਘਰਾਂ ਦਾ, ਇਨਸਾਨੀਅਤ ਦਾ ਹੈ, ਉੱਥੇ ਬੇਜ਼ੁਬਾਨਾਂ ਇਹਨਾਂ ਨੇ ਤਾਂ ਬੋਲ ਕੇ ਵੀ ਨਹੀਂ ਦੱਸਣਾ ਕਿ ਸਾਡੇ ਦਰਦ ਕਿੱਥੇ ਹੁੰਦਾ। ਤਾਂ ਦੇਖੋ ਕਿ ਪਾਣੀ ਦੇ ਵਿੱਚ ਹੀ ਨਿੱਕੇ ਨਿੱਕੇ ਜਿਹੜੇ ਬੱਚੇ ਹੈਗੇ ਨੇ ਉਹ ਖੜੇ ਹੋਏ ਆ ਔਰ ਗਾਂ ਡੰਗਰ ਦੇਖੋਗੇ ਪਾਣੀ ਦੇ ਵਿੱਚ ਹੀ ਬੈਠੇ ਨੇ ਉਹ। ਤਾਂ ਇਹ ਇਧਰੋਂ ਮਾਤਾ ਜੀ ਵੀ ਹੈਗੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ। ਅਸੀਂ
ਕਿੰਨੀ ਕੁ ਵਾਰ ਸਹਿ ਲਿਆ ਇਹ ਸਾਰਾ ਕੁਝ?
ਕਿੰਨੀ ਕੁ ਵਾਰ ਵੀ ਰਾਸ਼ਨ ਪਾਣੀ?
ਨਹੀਂ, ਮਤਲਬ ਪਾਣੀ ਵਗੈਰਾ ਕਿੰਨਾ ਕੁ ਤੁਸੀਂ ਇਦੋਂ ਪਹਿਲਾਂ ਵੀ ਤਕਲੀਫਾਂ ਝੱਲੀਆਂ?
ਔਰ ਇਹ ਤੋਂ ਪਹਿਲਾਂ ਵੀ ਪੁੱਤਰ ਕਿੰਨੇ ਦਿਨ ਹੋ ਗਏ, ਬੜੇ ਦਿਨ ਹੋ ਗਏ ਜਦੋਂ ਦੀ ਢਾਣੀ ਬਣੀ, ਤਕਲੀਫਾਂ ਅਸੀਂ ਤਾਂ ਜਾਣ ਲੱਗੇ, ਬੜੇ ਦਿਨ ਹੋ ਗਏ। ਤੇ 23 ਵਿੱਚ ਵੀ ਕੁਛ ਨਹੀਂ ਬਚਾ, ਉਦੋਂ ਵੀ ਇਹ ਹਾਲ।
ਹਾਂ,
ਤੇ ਹੁਣ ਕੀ ਇੱਕ ਸਾਲ ਹੀ ਗਾਇਬ ਹੋਇਆ ਹੈ, ਫਿਰ ਆ ਗਿਆ ਪਾਣੀ।
ਫੇਰ ਪਾਣੀ ਆ ਗਿਆ।
ਐਤਕੀ ਤਾਂ ਬੁਰਾ ਹੀ ਹਾਲ ਹੈ, ਅੱਗੇ ਨਾਲੋਂ ਕਾਫੀ ਬੁਰਾ ਹਾਲ ਹੈ ਐਤਕਾ।
ਜਦੋਂ ਜੰਗ ਲੱਗੀ ਸੀ ਉਦੋਂ ਵੀ ਉੱਠਣਾ ਪਿਆ ਸੀ?
ਹੋਰ ਉਹਦਾ ਵੀ ਉੱਠਣਾ ਪਿਆ ਸੀ, ਹੋਰ ਘਰ ਛੱਡਣੇ ਪਏ ਸੀ ਪੁੱਤਰ।
ਉਦੋਂ ਵੀ ਘਰ ਛੱਡਣੇ ਪਏ? ਹੂੰ
ਹੁਣ ਕਿੱਥੇ ਜਾਈਏ ਹੈ, ਘਰ ਬਾਰ ਛੱਡ ਤੇ ਪੈਲੀ ਡੱਠਾ ਦਰਿਆਵਾਂ ਵਿੱਚ ਬੈਠੇ ਆਂ।
ਹੂੰ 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 ਦਰਿਆ ਜਮਾਂ ਜਮਾਂ ਤੁਹਾਡੇ ਕਿਨਾਰੇ ਵਗਦਾ, ਤੁਸੀਂ ਜਮਾਂ ਕੰਢੇ ਤੇ।
ਹੋਰ ਜਮਾ ਕਿਨਾਰੇ।
ਹਾਂ।
ਹੋਰ ਤੁਸੀਂ ਦੋਦੀਆਂ ਪੁੱਤਰ ਵੱਡੀਆਂ ਉਮਰਾਂ ਗੁਰੂ ਕਰੇ, ਤੁਸੀਂ ਵੀ ਮਾਈਆਂ ਦੇ ਲਾਲ ਦੇ ਤਲੀ ਤੇ ਰੱਖੀ ਫਿਰਦੇ ਜੇ, ਹੈਂ, ਸੇਵਾ ਜਨਤਤ ਕਰਦੇ ਪਏ ਜੇ।
ਹੂੰ। ਚਲੋ ਮਾਤਾ ਸੇਵਾ ਕਰ ਰਹੇ ਆ। ਤਾਂ ਇਹ ਦੇਖੋ ਕਿ ਮਾਤਾ ਵੀ ਪ੍ਰਸ਼ਾਦਾ ਲੈ ਕੇ ਆਈ ਹੈ ਇਹ। ਤਾਂ ਇਹ ਜਿਹੜੀ ਲਗਾਤਾਰ ਜਿਹੜੀ ਸੇਵਾ ਚੱਲ ਰਹੀ ਹੈ, ਉਹ ਸੇਵਾ ਦੇ ਚੱਲਦਿਆਂ ਇਹਨਾਂ ਲੋਕਾਂ ਤੱਕ ਕੁਝ ਸਮਾਨ ਜਿਹੜਾ ਏ ਉਹ ਪਹੁੰਚਦਾ ਹੈ। ਤਾਂ ਇਹ ਜਿਹੜੇ ਸੀ ਇੱਕ ਢਾਣੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ। ਅਗਲੇ ਪਿੰਡਾਂ ਦਾ ਵਿੱਚ ਕੀ ਕੁਝ ਹਾਲ ਹੈ ਉਹ ਵੀ ਤੁਹਾਨੂੰ ਲਗਾਤਾਰ ਦਿਖਾਵਾਂਗੇ।